ਮਾਰਕੀਟ ਦੇ ਵਿੱਚ ਸੋਨੇ ਦੇ ਰੇਟਾਂ ਦੇ ਵਿੱਚ ਇਸ ਵਾਰ ਕੁਝ 14,500 ਰੁਪਇਆ ਘਾਟਾ ਪੈ ਗਿਆ, ਯਾਨੀ ਕਿ 1,36,500 ਰੁਪਇਆ 10 ਗ੍ਰਾਮ ਚੱਲ ਰਿਹਾ ਸੀਗਾ, ਜਦਕਿ ਅੱਜ ਉਸ ਦਾ ਰੇਟ 1,22,000 ਹੈ। 14,500 ਰੁਪਇਆ ਰੇਟ ਘਟ ਗਿਆ ਹੈ। ਬੜੇ ਲੋਕਾਂ ਨੇ ਇਹਦੇ ਵਿੱਚ ਇਨਵੈਸਟ ਕੀਤਾ ਹੋਇਆ ਸੀਗਾ, ਲੋਕਾਂ ਨੇ ਆਪਣੀ ਸਿਕਿਉਰ ਮਨੀ ਇਹਦੇ ਵਿੱਚ ਇਨਵੈਸਟ ਕਰ ਦਿੱਤੀ ਸੀਗੀ ਤੇ ਉਹਨਾਂ ਦੇ ਵਿੱਚ ਥੋੜਾ ਜਿਹਾ ਪੈਨਿਕ ਹੈ। ਪੈਨਿਕ ਹੈ ਕਿ ਸੋਨੇ ਦੇ ਰੇਟ ਦੇ ਵਿੱਚ ਕਾਫੀ ਕਮੀ ਆ ਗਈ ਹੈ, ਚਾਂਦੀ ਦੇ ਰੇਟ ਵਿੱਚ ਕਾਫੀ ਕਮੀ ਆ ਰਹੀ ਹੈ, ਕਿ ਹੁਣ ਇਹਨਾਂ ਨੂੰ ਇਸ ਮਾਰਕੀਟ ਦੇ ਫਲੈਕਚੁਏਟ ਹੋਣ ਦਾ ਕੀ ਉਮੀਦ ਹੈਗੀ ਹੈ ਕਿ ਹੋਰ ਥੱਲੇ ਨਿਕਲੇਗਾ ਕਿ ਇਹ ਸੋਨਾ ਪਹਿਲੇ ਵਾਲੀ ਸਥਿਤੀ ਤੇ ਆ ਜਾਏਗਾ, ਉਸ ਤੋਂ ਉੱਪਰ ਜਾਏਗਾ। ਇਸ ਬਾਰੇ ਅਸੀਂ ਗੱਲ ਕਰਨ ਦੇ ਲਈ ਮਾਹਰ ਕੋਲੋਂ ਆਏ ਹਾਂ। ਭਾਜੀ, ਮੈਨੂੰ ਇਹ ਚੀਜ਼ ਥੋੜੀ ਜਿਹੀ ਕਲੀਅਰ ਕਰਿਓ। ਸੋਨਾ ਅੱਜ ਤੋਂ ਕੋਈ 10 ਕੁ ਦਿਨ ਪਹਿਲੇ, 15 ਕੁ ਦਿਨ ਪਹਿਲੇ ਜੇ ਅਸੀਂ ਗੱਲ ਕਰੀਏ ਤੇ 1,33,34,000 ਰੁਪਏ ਸੀਗਾ, ਅੱਜ 1,22,000 ਰੁਪਏ ਹੋ ਗਿਆ। ਜਿਨ੍ਹਾਂ ਨੇ, ਮੇਰੇ ਵਰਗਿਆਂ ਨੇ ਇਨਵੈਸਟ ਕੀਤਾ ਹੈ, ਉਹ ਯਕਦਮ ਮਾਯੂਸ ਹੀ ਹੋ ਗਏ ਨੇ ਕਿ 14-15 ਹਜ਼ਾਰ ਰੁਪਇਆ 10 ਗ੍ਰਾਮ ਪਿੱਛੇ ਉਹਨਾਂ ਦਾ ਘਟ ਗਿਆ। ਜਿਨ੍ਹਾਂ ਨੇ ਇਨਵੈਸਟ ਕੀਤਾ ਹੋਇਆ ਸੀਗਾ ਆਪਣਾ ਸਿਕਿਉਰ ਪੈਸਾ, ਉਹ ਥੋੜਾ ਜਿਹਾ ਸ਼ਸ਼ੋਪੰਜ ਨੇ।
ਜੋਤੀ ਜੀ, ਪਹਿਲਾਂ ਤੇ ਮੈਂ ਤੁਹਾਨੂੰ ਇੱਕ ਗੱਲ ਕਵਾਂਗਾ, ਰੇਟ ਨਹੀਂ ਘਟਿਆ, ਇਹ ਫਲੈਕਚੁਏਸ਼ਨ ਰੇਟ ਦੀ। ਰੇਟ ਹਰ ਜਗ੍ਹਾ ਦੇ ਉੱਪਰ ਥੱਲੇ ਹੁੰਦਾ ਹੈ। ਤੁਸੀਂ ਦੇਖੋ, ਪਿਛਲੇ 1 ਸਾਲ ਦੇ ਵਿੱਚ ਸੋਨਾ ਡਬਲ ਹੋਇਆ। ਸਸਤਾ ਅਸੀਂ ਤਾਂ ਕਹਿ ਸਕਦੇ ਹਾਂ, 95,000 ਤੋਂ ਸੋਨਾ 1,33,000 ਵਿਕਿਆ। ਸਸਤਾ ਤਾਂ ਕਹਿ ਸਕਦੇ ਹਾਂ ਜੇਕਰ 95,000 ਤੋਂ ਇਹ 78,000 ਰੁਪਏ ਆ ਜਾਵੇ। ਇਹ 95,000 ਤੋਂ ਇਸ ਲਈ 1,22,000 ਰੇਟ ਆ ਸੋਨੇ ਦਾ ਅੱਜ ਦਾ। ਸਸਤਾ ਨਹੀਂ ਆਇਆ ਸੋਨਾ, ਇਹ ਰੇਟ ਵਾਧੇ ਘਾਟੇ ਚੱਲਦੇ ਰਹਿੰਦੇ ਨੇ। ਜਦੋਂ ਵੀ ਅਸੀਂ ਸੋਨੇ ਦਾ ਕੰਪੈਰੀਜ਼ਨ ਕਰਨਾ ਹੈ, ਇਹ ਹਮੇਸ਼ਾ FD ਨਾ ਕਰੋ। FD ਸਰਕਾਰ 10 ਸਾਲ 'ਚ ਡਬਲ ਕਰਦੀ ਹੈ। ਜੇਕਰ Gold 5 ਜਾਂ 4 ਸਾਲ 'ਚ ਡਬਲ ਹੋਵੇ ਤੇ ਫਿਰ Gold ਜ਼ਿਆਦਾ ਵਧੀਆ। ਬਾਕੀ ਰੇਟ ਕਦੀ ਸਸਤਾ ਨਹੀਂ ਹੋਏਗਾ, ਇਹ ਥੋੜਾ ਘਟਿਆ ਜ਼ਰੂਰ ਹੈ, ਪਰ ਡਰਨ ਦੀ ਲੋੜ ਨਹੀਂ। ਡਰ ਦੇ ਵਿੱਚ ਆ ਕੇ ਸੋਨਾ ਨਹੀਂ ਵੇਚਣਾ ਜਿਹੜਾ ਬਾਜ਼ਾਰ 'ਚ ਲਿਆ ਹੋਇਆ। ਇਹ ਦੁਬਾਰਾ 1,40,000 ਰੁਪਇਆ ਬਹੁਤ ਜਲਦੀ ਕ੍ਰੋਸ ਕਰੇਗਾ। ਹੋ ਸਕਦਾ ਥੋੜਾ ਜਿਹਾ ਥੱਲੇ ਹੋਰ ਆਵੇ, ਇੱਕ 20, ਇੱਕ 18 ਦੇ ਲਾਗੇ ਇੱਕ ਵਾਰੀ ਰੇਟ ਆਏਗਾ। ਉਸ ਤੋਂ ਬਾਅਦ ਚ ਇਹ ਦੁਬਾਰਾ ਜਿਹੜਾ Gold ਹੈ 1.30, 1.35, 1.40 ਦੇ ਉੱਪਰ ਕ੍ਰਾਸ ਕਰੇਗਾ ਇੱਕ ਵਾਰੀ ਦੁਬਾਰਾ।
ਮਤਲਬ ਤੁਸੀਂ ਕਹਿ ਰਹੇ ਹੋ ਕਿ 1.18 ਤੱਕਨ ਚਲਾ ਜਾਏਗਾ ਸੋਨਾ, ਤੇ ਇਹ ਤੇ ਹੋਰ ਉਹਨਾਂ ਦੀ ਧੜਕਣ ਹੋਰ ਨੀਚੇ ਗਿਰ ਜਾਏਗੀ ਜਿਨ੍ਹਾਂ ਨੇ ਇਨਵੈਸਟ ਕੀਤਾ ਹੋਏਗਾ, ਜਿਨ੍ਹਾਂ ਨੇ ਇਹ ਸੋਚ ਕੇ ਵੀ ਇਹਦੀ ਜਿਸ ਤਰ੍ਹਾਂ ਲਗਾਤਾਰ ਵੱਧਦਾ ਜਾ ਰਿਹਾ ਸੀਗਾ ਤੇ ਹੁਣ ਲਗਾਤਾਰ ਨੀਚੇ ਆਂਦਾ ਜਾ ਰਿਹਾ, ਉਹਦੇ ਵਿਚਾਰੇ ਘਬਰਾ ਹੀ ਜਾਣਗੇ। ਆਮ ਇਨਵੈਸਟਰ ਜਿਹੜਾ ਸੋਚਦਾ ਕਿ ਜਿਹਨੇ ਆਪਣੇ ਪੈਸੇ ਇਹਦੇ ਚ ਲਾਤੇ ਸੀ Gold ਸੋਨੇ ਦੇ ਵਿੱਚ, ਉਹਨੂੰ ਤਾਂ ਉਹਦੀ ਤਾਂ ਉਮੀਦ ਹੀ ਗਿਰਦੀ ਜਾਏਗੀ।
ਜਿਹੜੇ ਪਿੱਛੇ ਸੱਟੇਬਾਜ਼ ਬੈਠੇ ਹੁੰਦੇ ਆ ਨਾ, ਉਹਨਾਂ ਨੇ ਕਦੀ ਵੀ ਤੁਹਾਨੂੰ Gold 1,40,000 ਵੇਚ ਕੇ ਤੇ ਕਦੀ 1.50 ਨਹੀਂ ਤੁਹਾਡੇ ਕੋਲ ਲੈਣਗੇ। ਉਹਨਾਂ ਨੇ ਮਾਰਕੀਟ ਦੇ ਵਿੱਚ ਭਾਅ ਸੁੱਟਣਾ ਹੀ ਹੁੰਦਾ, ਉਹ ਥੱਲਿਓਂ ਭਰ ਕੇ ਦੁਬਾਰਾ ਫਿਰ ਤੁਹਾਨੂੰ ਮਹਿੰਗਾ ਵੇਚਣਗੇ ਸੋਨਾ। ਅਖਬਾਰਾਂ 'ਚ, ਟੀਵੀਆਂ ਦੇ ਵਿੱਚ ਜਿਹੜੀ ਖਬਰ ਆ ਰਹੀ ਹੈ ਵੀ ਸੋਨਾ 1 ਲੱਖ ਰੁਪਇਆ ਹੋ ਜਾਣਾ, 95,000 ਰੁਪਏ ਹੋ ਜਾਣਾ, ਬਿਲਕੁਲ ਝੂਠ ਹੈਗੀ ਹੈ। ਸੱਟੇਬਾਜ਼ਾਂ ਵੱਲੋਂ ਫੈਲਾਈ ਜਾ ਰਹੀ ਹੈ ਤਾਂ ਕਿ ਤੁਸੀਂ ਪੈਨਿਕ ਹੋ ਕੇ ਆਪਣਾ ਸੋਨਾ ਬਾਜ਼ਾਰ 'ਚ ਜਾ ਕੇ ਵੇਚੋ, ਉਹ ਤੁਹਾਡੇ ਕੋਲ ਸਸਤਾ ਖਰੀਦਣ, ਤੁਹਾਨੂੰ ਕੱਲ੍ਹ ਨੂੰ ਫਿਰ ਦੁਬਾਰਾ ਮਹਿੰਗਾ ਵੇਚਣ ਸੋਨਾ ਆਪਣਾ। ਦੇਖੋ, ਅਸੀਂ ਅੱਜ LIC ਦੇ ਵਿੱਚ ਜਾਂ ਮੈਕਸ ਲਾਈਫ ਦੇ ਵਿੱਚ ਜਾਂ ਮਿਊਚੁਅਲ ਫੰਡ 'ਚ ਪੈਸਾ ਲਗਾਉਂਦੇ ਆ, ਉਹ ਉਹਨਾਂ ਦਾ ਟਰਮ ਜਿਹੜੀ ਇੰਸ਼ੋਰੈਂਸ ਹੁੰਦੀ ਹੈ ਨਾ, 20 ਸਾਲ ਦੀ ਹੁੰਦੀ ਹੈ। ਦੂਜੇ ਨੰਬਰ ਤੇ ਜੇ ਤੁਸੀਂ ਫੰਡ ਦੇ ਵਿੱਚ ਪੈਸਾ ਲਗਾਉਂਦੇ ਨੇ, ਉਹਨਾਂ ਦੇ ਜਿਹੜੇ ਫੰਡ ਦੇ 12-12 ਸਾਲ ਬਾਅਦ ਤੁਹਾਨੂੰ ਪੈਸੇ ਪੇ ਕਰਦੇ ਨੇ।
7-8 ਸਾਲ ਬਾਅਦ ਉਹ ਤੁਹਾਨੂੰ ਕੁਛ ਨਹੀਂ ਦਿੰਦੇ ਤੁਹਾਨੂੰ। ਇੱਕ Gold ਇੱਕ ਐਸੀ ਆਈਟਮ ਹੈ ਜਿਹੜੇ ਤੁਹਾਡੇ ਘਰ ਸਿਕਿਉਰ ਮਨੀ ਪਈ ਹੋਈ ਹੈ, ਇਹ 'ਚ ਕਦੀ ਘਾਟਾ ਨਹੀਂ ਪੈਂਦਾ। ਥੋੜ੍ਹਾ ਜਿਹਾ ਸਬਰ ਰੱਖੋ, ਇਹ ਦੁਬਾਰਾ ਫਿਰ ਅਪ ਜਾਏਗਾ। ਪੈਨਿਕ ਹੋ ਕੇ ਮੈਂ ਤੁਹਾਨੂੰ ਅੱਜ ਵੀ ਕਹਿ ਰਿਹਾ, Gold ਨਹੀਂ ਵੇਚਣਾ। ਤੁਹਾਨੂੰ ਕੋਈ ਕਹੀ ਜਾਵੇ ਇਹ 10,000 ਹੋ ਜਾਣਾ, 15,000 ਹੋ ਜਾਣਾ, ਬਿਲਕੁਲ ਰੇਟ ਨਹੀਂ ਹੋਏਗਾ। ਹਾਂ, ਥੱਲੇ 1,17,000 18,000 ਰੁਪਇਆ ਇੱਕ ਵਾਰੀ ਆ ਸਕਦਾ। ਡਿਪ ਥੋੜ੍ਹੀ ਹੈਗੀ ਆ, ਪਰ ਘਬਰਾਉਣਾ ਨਹੀਂ, ਪਰ ਇਹ ਇੱਕ ਵਾਰੀ ਦੁਬਾਰਾ ਉੱਪਰ ਫਿਰ ਜਾਏਗਾ। ਤੁਹਾਨੂੰ ਬਹੁਤ ਜਲਦੀ 2, 4, 5, 6 ਮਹੀਨੇ ਵਿੱਚ ਜਿਹੜਾ Gold ਹੈ ਤੁਹਾਨੂੰ 1,30,000 35,000 ਤੁਹਾਨੂੰ ਦੁਬਾਰਾ ਰੇਟ ਵਿਖਾਏਗਾ ਤੁਹਾਨੂੰ ਇੱਕ ਵਾਰੀ ਦੁਬਾਰਾ।
ਅੱਛਾ ਰਾਜੂ ਜੀ, ਥੋੜ੍ਹਾ ਜਿਹਾ ਇਹ ਵੀ ਕਲੀਅਰ ਕਰੋ ਕਿ ਇਹ ਹੁਣ ਇੰਨੀ ਥੱਲੇ, ਮਤਲਬ ਫਲੈਕਚੁਏਸ਼ਨ ਕਹਿ ਸਕਦੇ ਹਾਂ ਅਸੀਂ ਕਿ ਥੋੜ੍ਹੀ ਮਾਰਕੀਟ ਗਿਰ ਗਈ ਹੈ, ਮਾਰਕੀਟ ਦਾ ਅਸਰ ਕਿਉਂ ਗਿਰ ਗਈ ਹੈ? ਕਿਆ ਡਾਲਰ ਦੀ ਸਥਿਤੀ ਮਜ਼ਬੂਤ ਹੁੰਦੀ ਜਾ ਰਹੀ ਹੈ, ਉਹ ਇੱਕ ਕਾਰਨ ਹੈ? ਜਿਹੜੇ ਟੈਰਿਫ ਵਾਲੇ ਦਾ ਰੌਲਾ ਪਿਆ ਹੋਇਆ ਸੀਗਾ, ਟੈਰਿਫ ਥੋੜ੍ਹੇ ਜਿਹੇ ਚਾਈਨਾ ਪ੍ਰਤੀ ਅਮਰੀਕਾ ਨੇ ਘਟਾ ਦਿੱਤੇ ਨੇ, ਉਹਦੇ ਕਰਕੇ ਇਹ ਥੋੜ੍ਹਾ ਮਜ਼ਬੂਤ ਹੋ ਰਿਹਾ ਜਾਂ ਕੋਈ ਹੋਰ ਕਾਰਨ?
ਨਹੀਂ, ਡਾਲਰ ਦੀ ਜਿਹੜੀ ਗੱਲ ਆ, ਵੇਖੋ ਆਪਣੀ ਕਰੰਸੀ ਤੇ ਡਾਊਨ ਹੀ ਹੈ ਡਾਲਰ ਦੇ ਮੁਕਾਬਲੇ, 88 ਰੁਪਏ ਕੁਛ ਪੈਸੇ ਡਾਲਰ ਦਾ ਰੇਟ ਹੈਗਾ। ਪਰ ਵਰਲਡ ਜਿਹੜੀ ਗਲੋਬਲ ਜ਼ੋਨ ਦੇ ਵਿੱਚ ਜਿਹੜਾ Gold ਦਾ ਰੇਟ ਨਾ ਉਹੀ ਡਾਊਨ ਹੋਇਆ ਹੈ। ਬਾਕੀ ਕੁਛ ਨਹੀਂ ਹੋਏਗਾ, ਨਿਸ਼ਚਿਤ ਰਹੋ, ਸੋਨਾ ਫਿਰ ਉੱਪਰ ਦੁਬਾਰਾ ਜਾਏਗਾ। ਤੁਸੀਂ ਇਸ ਗੱਲ ਦੀ ਟੈਨਸ਼ਨ ਨਾ ਲਓ ਕਿਸੇ ਗੱਲ ਦੀ। ਲੋਕਾਂ ਨੂੰ ਮੇਰੀ ਇਹੋ ਅਪੀਲ ਹੈ ਵੀ ਸੋਨਾ ਨਹੀਂ ਘਟੇਗਾ, ਸੋਨਾ ਸੰਭਾਲ ਕੇ ਰੱਖੋ, ਇਹ ਵੇਚਣਾ ਨਹੀਂ ਬਿਲਕੁਲ, ਇਹ ਰੇਟ ਇਹਦਾ ਫਿਰ ਉੱਪਰ ਜਾਏਗਾ ਸੋਨਾ।
ਰਾਜੂ ਜੀ, ਇਹ ਥੋੜ੍ਹਾ ਜਿਹਾ ਕਲੀਅਰ ਕਰ ਦਿਓ ਕਿ ਇਹਦੀ ਮਾਰਕੀਟ ਜਿਹੜੀ ਹੈਗੀ ਹੈ ਉਹ ਡਿਪੈਂਡ ਵੀ ਕਰਦੀ ਹੈ ਕਿ ਡਾਲਰ ਦੀ ਸਥਿਤੀ ਦੇ ਉੱਤੇ ਡਿਪੈਂਡ ਕਰਦੀ, ਡਾਲਰ ਦਾ ਰੇਟ ਘਟ ਜਾਏ ਤੇ ਇਹਦਾ ਵੱਧ ਜਾਂਦਾ ਰੇਟ, ਸੋਨੇ ਦਾ ਘੱਟ ਵੱਧ ਜਾਂਦਾ। ਹੁਣ ਡਾਲਰ ਦੀ ਸਥਿਤੀ ਥੋੜ੍ਹੀ ਜਿਹੀ ਮਜ਼ਬੂਤ ਹੋਈ ਹੈ ਤੇ ਘਟ ਗਿਆ, ਇਹ ਵੀ ਇੱਕ ਕਾਰਨ ਮੰਨਦੇ ਹੋ?
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ, ਇਹ ਵੀ ਬੜਾ ਤਗੜਾ ਕਾਰਨ ਹੈ, ਕਿਉਂਕਿ ਅਮਰੀਕਾ ਨੇ ਥੋੜ੍ਹੇ ਜਿਹੇ ਟੈਰਿਫ ਘਟਾਏ ਨੇ, ਉਹ ਥੋੜ੍ਹਾ ਨਰਮ ਹੋਇਆ, ਉਹਦੇ ਕਰਕੇ ਵੀ ਥੋੜ੍ਹਾ Gold ਦਾ ਰੇਟ ਜਿਹੜਾ ਥੋੜ੍ਹਾ ਡਾਊਨ ਆਇਆ। ਬਾਕੀ ਕੋਈ ਗੱਲ ਨਹੀਂ, ਸਹੀ ਹੋਏਗਾ Gold ਰੇਟ, ਬਿਲਕੁਲ ਸਹੀ ਆਏਗਾ ਰੇਟ Gold ਦਾ।
ਜਿਨ੍ਹਾਂ ਨੇ ਇਨਵੈਸਟ ਕੀਤਾ ਹੋਇਆ, ਜਿਵੇਂ ਮੈਂ ਪਹਿਲੇ ਤੁਹਾਨੂੰ ਦੱਸਿਆ ਕਿ ਮੇਰੇ ਵਰਗੇ ਹੀ ਜਿਸ ਤਰ੍ਹਾਂ ਛੋਟੇ ਮਿਡਲ ਕਲਾਸ ਦੇ ਲੋਕ ਨੇ, ਉਹਨਾਂ ਨੇ ਆਪਣੀ ਜਿਹੜੀ ਪੂੰਜੀ ਜਮ੍ਹਾਂ ਕੀਤੀ ਹੁੰਦੀ ਹੈ ਜਾਂ ਉਹਨਾਂ ਨੇ ਐਫਡੀਆਂ ਕਰਾਈਆਂ ਹੁੰਦੀਆਂ ਜਾਂ ਉਹਨਾਂ ਨੇ ਕੋਈ ਪ੍ਰਾਪਰਟੀ ਲਈ ਹੁੰਦੀ ਹੈ, ਉਹਨਾਂ ਨੇ ਵੇਚ ਕੇ ਇਨਵੈਸਟ Gold 'ਚ ਕਰ ਦਿੱਤਾ ਸੀਗਾ, ਇਹ ਸੋਚ ਕੇ ਵੀ ਇਹਦੇ 'ਚ ਸਾਨੂੰ ਥੋੜ੍ਹਾ ਜ਼ਿਆਦਾ ਪ੍ਰੋਫਿਟ ਹੋ ਜਾਏਗਾ। ਪਰ ਜਿਸ ਤਰ੍ਹਾਂ ਹੁਣ ਇਹ 15 ਕੁ ਦਿਨਾਂ ਦੀ ਅਸੀਂ ਗੱਲ ਕਰੀਏ ਤੇ ਰੇਟ ਲਗਾਤਾਰ ਫਲੈਕਚੁਏਟ ਹੁੰਦਾ ਹੁੰਦਾ ਹੁਣ ਇੱਕ 22 ਤੱਕ ਆ ਗਿਆ। ਤੁਸੀਂ ਅੱਗੋਂ ਦੱਸ ਦਿੱਤਾ ਕਿ ਇੱਕ 18 ਵੀ ਜਾ ਸਕਦਾ। ਉਹਨਾਂ ਦੇ ਮਤਲਬ ਥੋੜ੍ਹਾ ਜਿਹਾ ਤਾਂ ਉਹਨਾਂ 'ਚ ਪੈਨਿਕ ਆਏਗਾ ਹੀ ਨਾ ਜੀ ਇਸ ਗੱਲ।
ਨਹੀਂ ਵੇਖੋ, ਮੈਂ ਤੁਹਾਨੂੰ ਹੁਣ ਵੀ ਇਹ ਗੱਲ ਕਹਿ ਰਿਹਾ, ਜਦੋਂ ਵੀ Gold ਦਾ ਕੰਪੈਰੀਜ਼ਨ ਕਰਨਾ ਹੈ FD ਦੇ ਨਾਲ ਕਰਨਾ, ਕਿ ਸਰਕਾਰ ਦੀ ਜਿਹੜੀ FD ਹੈ ਤੁਹਾਨੂੰ 7.25% ਸਾਲ ਦਾ ਦਿੰਦੀ ਹੈ, ਜਿਹੜੀ ਤੁਹਾਡੇ ਜਿਹੜੇ ਪੈਸੇ ਨੇ 10 ਸਾਲ 'ਚ ਡਬਲ ਕਰਦੀ ਹੈ। ਉਸ ਤੋਂ ਬਾਅਦ ਤੁਹਾਡਾ TDS ਵੀ ਕੱਟਿਆ ਜਾਂਦਾ। ਤੁਸੀਂ ਸੋਨੇ ਦਾ ਕੰਪੈਰੀਜ਼ਨ ਇਹ ਨਾ ਕਰੋ ਵੀ ਅੱਜ ਲਿਆ ਤਾਂ ਮੈਂ ਕੱਲ੍ਹ ਹੀ ਡਬਲ ਕਰ ਲਾਂਗਾ, ਇਹਨੂੰ ਥੋੜ੍ਹਾ ਟਾਈਮ ਦਿਓ, ਇਹਨੂੰ ਰੱਖਣਾ ਪੈਂਦਾ। ਤੁਸੀਂ ਦੇਖੋ ਅੱਜ ਤੋਂ 3 ਸਾਲ ਪਹਿਲਾਂ ਸੋਨੇ ਦਾ ਕੀ ਰੇਟ ਸੀ, ਇੱਕ ਸਾਲ 'ਚ ਸੋਨਾ ਡਬਲ ਹੋਇਆ, ਜੇ ਥੋੜ੍ਹਾ ਬਹੁਤਾ ਘਟ ਗਿਆ ਤਾਂ ਡਰਨ ਦੀ ਕੋਈ ਗੱਲ ਨਹੀਂ ਹੈਗੀ। ਰੇਟ ਦੁਬਾਰਾ ਟੱਚ ਹੋਏਗਾ, 1,40,000 ਟੱਚ ਕਰੇਗਾ, ਇੱਕ ਤੁਹਾਨੂੰ ਕਦੀ ਘਾਟਾ ਨਹੀਂ ਪਏਗਾ Gold ਦੇ ਵਿੱਚ। ਇਹ ਤਾਂ ਸੇਫ ਮਨੀ ਹੈ, ਤੁਸੀਂ ਪੈਸੇ ਰੱਖ ਲਏ, ਸੋਨਾ ਰੱਖ ਲਿਆ, ਘਰ ਇੱਕ ਬਰਾਬਰ ਹੈਗਾ। ਮੈਂ ਤੁਹਾਨੂੰ ਹੁਣ ਵੀ ਇਹ ਗੱਲ ਕਰਨਾ, ਸੋਨਾ ਜਿਹੜਾ ਉੱਪਰ ਜਾਏਗਾ, ਦੁਬਾਰਾ ਫਿਰ ਉੱਪਰ ਜਾਏਗਾ।
ਇਹ 2-3 ਸਾਲ ਦਾ ਆਪਣੇ ਕੋਲ ਰੱਖ ਕੇ ਦੇਖੋ, ਇਹ ਤੁਹਾਨੂੰ ਪ੍ਰੋਫਿਟ ਦੇ ਕੇ ਜਾਏਗਾ ਸੋਨਾ।
ਸੋਨਾ ਇੱਕ ਅਜਿਹੀ ਚੀਜ਼ ਹੈ ਕਿ ਹਰ ਫੰਕਸ਼ਨ ਦੇ ਵਿੱਚ, ਹਰ ਅਸੀਂ ਜੀ ਕੋਈ ਜੰਮ ਪਏ ਜਾਂ ਕੋਈ ਮਰ ਜੇ, ਉੱਥੇ ਜ਼ਰੂਰਤ ਪੈਂਦੀ ਹੈ। ਵਿਆਹ ਸ਼ਾਦੀਆਂ 'ਚ ਤਾਂ ਸੋਨਾ ਇੱਕ ਲਾਜ਼ਮੀ ਹੈਗਾ, ਮਗਰ ਇਹਦੀ ਜਿਹੜੀ ਵਰਤੋਂ ਹੈਗੀ ਹੈ, ਬੜੇ ਕੰਮਾਂ 'ਚ ਆ ਜਾਂਦੀ ਹੈ। ਲੋਕ ਆਪਣੇ ਜਵਾਈ ਨੂੰ, ਆਪਣੀ ਧੀ ਨੂੰ, ਆਪਣੇ ਪੁੱਤਰ ਨੂੰ, ਆਪਣੀ ਨੂੰਹ ਨੂੰ ਇਸ ਤਰ੍ਹਾਂ ਕਿਸੇ ਨਾ ਕਿਸੇ ਤਰੀਕੇ ਨਾਲ ਸੋਨਾ ਦਿੰਦੇ ਨੇ। ਉਹ ਤਾਂ ਇੱਕ ਅਲੱਗ ਹੈ। ਕਈ, ਮੇਰਾ ਸਵਾਲ ਸੀਗਾ, ਕਈਆਂ ਨੇ ਇਨਵੈਸਟ ਕਰ ਦਿੱਤਾ ਹੈ ਕਿ ਉਹ ਇੱਕ ਸਿਕਿਉਰ ਇਨਵੈਸਟ ਕਰ ਦਿੱਤੀ ਹੈ, ਉਹਨਾਂ 'ਚ ਹੁਣ ਥੋੜਾ ਜਿਹਾ ਪੈਨਿਕ ਹੈ। ਤੁਸੀਂ ਦੱਸਦੇ ਪਏ ਓ ਕਿ ਮਾਰਕੀਟ ਹੋਰ ਵਧੇਗੀ, ਮਗਰ ਉਹਨਾਂ ਦੇ ਮਨ 'ਚ ਹਜੇ ਅੱਜ ਦੀ ਤਰੀਕ ਦੇ ਵਿੱਚ ਥੋੜਾ ਜਿਹਾ ਭੰਬਲ ਭੂਸਾ ਜਿਹਾ ਹੈਗਾ। ਉਹਨਾਂ ਲਈ ਤੁਸੀਂ ਕੀ ਕਹੋਗੇ?
ਦੇਖੋ ਜੀ, ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਸੀ ਵੀ ਆਪਣਾ ਘਰ ਮਕਾਨ ਵੇਚ ਕੇ, ਐਫਡੀਆਂ ਤੁੜਾ ਕੇ ਸੋਨਾ ਨਹੀਂ ਖਰੀਦਣਾ। ਤੁਹਾਨੂੰ ਯਾਦ ਹੋਏਗਾ, ਮੈਂ ਤੁਹਾਨੂੰ ਗੱਲ ਕਹੀ ਸੀ ਐਫਡੀ। ਮੈਂ ਤੁਹਾਨੂੰ ਹੁਣ ਵੀ ਇਹੋ ਗੱਲ ਕਹਿ ਰਿਹਾ, ਜੇ ਤੁਸੀਂ ਖਰੀਦ ਲਿਆ ਤੇ ਹੁਣ ਪੈਨਿਕ ਹੋ ਕੇ ਸੋਨਾ ਵੇਚਣਾ ਨਹੀਂ। ਸਸਤਾ ਵੇਚ ਕੇ ਬਾਅਦ 'ਚ ਤੁਹਾਨੂੰ ਇਸ ਭਾਅ 'ਚ ਨਹੀਂ ਮਿਲੇਗਾ, ਘਾਟਾ ਕਿਉਂ ਖਾਣਾ ਆਪਾਂ? ਇੱਕ ਚੀਜ਼ ਵੇਖੋ, ਤੁਸੀਂ ਮੰਨ ਲਓ 100 ਗ੍ਰਾਮ ਗੋਲਡ ਲਿਆ, ਅੱਜ ਸੋਨੇ ਦਾ ਭਾਅ ਥੋੜਾ ਘਟਿਆ, ਉਹ ਤੁਹਾਡਾ ਗੋਲਡ ਤੁਹਾਡੇ ਕੋਲ ਹੈਗਾ ਨਾ, ਕੱਲ ਨੂੰ ਜਦੋਂ ਮਰਜ਼ੀ ਉਹਨੂੰ ਵੇਚ ਕੇ ਆਪਣੇ ਪੈਸੇ ਪੂਰੇ ਕਰ ਲਓ। 2-4 ਸਾਲ ਆਪਣੇ ਕੋਲ ਰੱਖੋ, ਪੈਸੇ ਡਬਲ ਹੈਗੇ ਨੇ। ਪੈਸੇ ਇਹਦੇ ਕਿਤੇ ਤੁਹਾਡੇ ਘਟਦੇ ਨਹੀਂ ਪੈਸੇ ਇਹਦੇ। ਕਰੋਨਾ ਦੇ ਵਿੱਚ ਜਿਹੜਾ ਗੋਲਡ ਸੀ, ਕਰੋਨਾ ਦਾ ਕਾਲ ਸੀ, ਉਦੋਂ 47,000 ਰੇਟ ਸੀ ਸੋਨੇ ਦਾ। ਸਿਰਫ ਅੱਜ ਇਸ ਗੱਲ ਨੂੰ 5 ਸਾਲ ਹੋਏ ਨੇ, ਅੱਜ ਸੋਨਾ 1,22,000 ਰੁਪਈਆ। ਘਾਟਾ ਕਿਸ ਤਰ੍ਹਾਂ ਪਏਗਾ ਜੀ? ਘਾਟਾ ਪਏਗਾ ਨਹੀਂ ਕਦੇ ਵੀ। ਜਿਨ੍ਹਾਂ ਲੋਕਾਂ ਨੇ ਹੁਣ ਲਿਆ ਨਾ, 5 ਸਾਲ ਬਾਅਦ ਇਹੋ ਗੋਲਡ ਇਹਨਾਂ ਨੂੰ ਸਸਤਾ ਲੱਗੇਗਾ ਵੀ ਮੈਂ ਸਸਤਾ ਲੈ ਲਿਆ। ਪੈਨਿਕ ਹੋ ਕੇ, ਮੈਂ ਤੁਹਾਨੂੰ ਹੁਣ ਵੀ ਇਹੋ ਗੱਲ ਕਹਿ ਰਿਹਾ, ਸੋਨਾ ਨਹੀਂ ਵੇਚਣਾ, ਸੋਨੇ ਦਾ ਭਾਅ ਫਿਰ ਦੁਬਾਰਾ ਉਸੇ ਰੇਟ ਤੇ ਆਏਗਾ।
ਅੱਜ ਤੁਸੀਂ ਕਹਿ ਰਹੇ ਹੋ ਕਿ ਸੋਨੇ ਦਾ ਰੇਟ ਫਿਰ ਦੁਬਾਰਾ ਉੱਥੇ ਜਾਏਗਾ। ਹੁਣ ਲਾਸਟ ਤੁਸੀਂ ਇਤਨਾ ਤਾਂ ਦੱਸ ਦਿਓ ਕਿ ਵੀ ਇਹ ਸੋਨਾ ਕਿੱਥੇ ਤੱਕਨ ਚਲਾ ਜਾਏਗਾ, ਕਿਉਂਕਿ ਇਸ ਦੇ ਨਾਲ ਨਾਲ ਚਾਂਦੀ ਵੀ ਕਾਫੀ ਨੀਚੇ ਆਈ ਹੈ, ਕਿੱਥੇ ਤੱਕਨ ਚਲੇ ਜਾਏਗਾ? ਚਾਂਦੀ ਦੀ ਗੱਲ ਕਰੀਏ ਤਾਂ ਚਾਂਦੀ ਅਸੀਂ ਬੈਟਰੀਜ਼ ਜਿਹੜੀਆਂ ਯੂਜ਼ ਹੋ ਰਹੀਆਂ, ਈਵੀ ਬੈਟਰੀਜ਼ ਯੂਜ਼ ਹੋ ਰਹੀਆਂ ਨੇ, ਉਹਦੇ ਚਾਂਦੀ ਦੀ ਵਰਤੋਂ ਹੋ ਰਹੀ ਹੈ। ਯਕਦਮ ਉਹਦਾ ਵੀ ਰੇਟ ਵਧਿਆ ਸੀਗਾ। ਮਗਰ ਸੋਨੇ ਦੇ ਉੱਤੇ ਗੱਲ ਕਰੀਏ ਤਾਂ ਸੋਨਾ ਹੁਣ ਤੁਹਾਡੇ ਮੁਤਾਬਿਕ ਇਹ 2026 ਦੇ ਵਿੱਚ ਕਿੱਥੇ ਤੱਕ ਜਾ ਸਕਦਾ?
2026 'ਚ ਜਿਹੜਾ ਗੋਲਡ ਦਾ ਰੇਟ ਹੈ ਨਾ, ਉਹ ਮੇਰੇ ਖਿਆਲ ਦੇ ਨਾਲ 1.35, 1.40 ਦੇ ਵਿਚਕਾਰ ਰਹੇਗਾ ਜੀ। ਜਿਹੜੀ ਰੇਟ ਘਟਿਆ ਜਿਹੜਾ, ਉਹ ਤੁਹਾਡਾ ਰੇਟ ਕਵਰ ਕਰ ਜਾਏਗਾ ਤੁਹਾਡਾ, ਕਿਉਂਕਿ ਗੋਲਡ ਦਾ ਇੱਕ ਹਮੇਸ਼ਾ ਹੀ ਸ਼ੁਰੂ ਤੋਂ ਰਿਹਾ ਵੀ ਜਿੱਥੋਂ ਇਹ ਟੱਚ ਕਰਕੇ ਵਾਪਸ ਗਿਆ ਹੋਵੇ, ਜਦੋਂ ਇਹ ਵਾਪਸ ਜਾਂਦਾ, ਉਸ ਤੋਂ ਉੱਪਰ ਜਾਂਦਾ, ਉਸ ਤੋਂ ਥੱਲੇ ਨਹੀਂ ਆਉਂਦਾ ਕਦੀ ਵੀ। ਇਹ ਜੇ ਅੱਜ 1.22 ਵਿਕਦਾ ਪਿਆ, ਇਹ 2026 ਦੇ ਸੋਨਾ ਜਿਹੜਾ ਵਾ 1.35, 1.40 ਜ਼ਰੂਰ ਕ੍ਰੋਸ ਕਰੇਗਾ।
ਸ਼ੁਕਰੀਆ, ਸ਼ੁਕਰੀਆ ਰਾਜੂ ਭਾਜੀ। ਸੋ ਤੁਹਾਡੇ ਲਈ ਵੀ ਇਹ ਖਬਰ ਲਾਜ਼ਮੀ ਹੈਗੀ ਹੈ ਕਿ ਸੋਨੇ ਦੇ ਵਿੱਚ ਜੇ ਤੁਸੀਂ ਇਨਵੈਸਟ ਕੀਤਾ ਹੈ, ਸੋਨੇ ਦੇ ਵਿੱਚ ਆਪਣੀ ਰਕਮ ਤੁਸੀਂ ਲਗਾ ਲਈ ਹੈ, ਤਾਂ ਤੁਸੀਂ ਨਿਸ਼ਚਿੰਤ ਹੋ ਕੇ ਥੋੜੀ ਦੇਰ ਵੇਟ ਕਰੋ, ਨਾ ਕਿ ਪੈਨਿਕ ਹੋ ਕੇ ਉਸ ਨੂੰ ਵੇਚਣ ਦੀ ਕੋਸ਼ਿਸ਼ ਕਰੋ। ਅੱਜ ਸੋਨੇ ਦਾ ਰੇਟ 1,22,000 ਰੁਪਇਆ ਹੈ, ਜਦਕਿ ਸੋਨੇ ਦਾ ਰੇਟ 1,36,000 ਕੁਝ ਰੁਪਏ, ਯਾਨੀ ਕਿ 1,36,000 ਰੁਪਇਆ ਰਹਿ ਚੁੱਕਾ ਹੈ। 1,36,000 ਰਹਿ ਕੇ 1.22 ਹੋ ਗਿਆ ਹੈ, ਯਾਨੀ ਕਿ ਉਹਦੇ ਚ ਸੋਨੇ ਦੇ ਰੇਟ ਦੇ ਵਿੱਚ ਕਮੀ ਜ਼ਰੂਰ ਆਈ ਹੈ, ਕੁਝ ਦੇਰ ਲਈ ਇਹ ਕਮੀ ਹੈਗੀ ਹੈ, ਮਗਰ ਜਿਸ ਤਰ੍ਹਾਂ ਜਿਸ ਤਰ੍ਹਾਂ ਮਾਰਕੀਟ ਚੱਲਦੀ ਪਈ ਹੈ, ਮਾਰਕੀਟ ਦੇ ਵਿੱਚ ਫਲਕਚੁਏਸ਼ਨ ਹੁੰਦੀ ਹੈ ਤੇ ਇਹ ਸੋਨਾ ਉਸੇ ਤਰੀਕੇ ਹੀ 1,40-45 ਹਜ਼ਾਰ ਹੋਏਗਾ 2026 ਦੇ ਵਿੱਚ। ਇਸ ਕਰਕੇ ਤੁਹਾਨੂੰ ਜੇ ਤੁਸੀਂ ਇਨਵੈਸਟ ਕੀਤਾ ਹੋਇਆ ਹੈ ਤੇ ਤੁਹਾਨੂੰ ਘਬਰਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਘਬਰਾ ਕੇ ਆਪਣਾ ਸੋਨਾ ਨਹੀਂ ਵੇਚਣਾ ਹੈ। ਜੇ ਤੁਹਾਨੂੰ ਜ਼ਰੂਰਤ ਨਹੀਂ ਹੈਗੀ ਹੈ ਤਾਂ ਤੁਸੀਂ ਬਿਲਕੁਲ ਨਹੀਂ ਵੇਚਣਾ, ਉਹਨੂੰ ਸੰਭਾਲ ਕੇ ਰੱਖੋ ਔਰ 26 ਦੇ ਵਿੱਚ ਇੱਕ 40 ਦੇ ਕੋਲ ਕੋਲ ਚਲਾ ਜਾਏਗਾ। ਕੈਮਰਾ ਪਰਸਨ ਨਤੇਸ਼ ਦੇ ਨਾਲ ਜੋਤੀ ਬਹਿਲ, DainikSavera TV, Amritsar.